ਜਦੋਂ ਕੱਲ ਸਾਡੀ ਟੀਮ ਪੁਲਿਸ ਪਾਰਟੀ ਰਾਤ ਗਸ਼ਤ ਕਰ ਰਹੀ ਸੀ ਤੇ ਇੱਕ ਨੌਜਵਾਨ ਸਾਈਡ ਤੇ ਖੜਾ ਸੀ ਜਦੋਂ ਉਹਨੂੰ ਰੋਕਿਆ ਗਿਆ ਸਾਈਡ ਤੇ ਉਹ ਭੱਜ ਗਿਆ ਗੱਡੀ 'ਚ ਬੈਠ ਕੇ ਉਹਨੇ ਅੱਗੇ ਗੱਡੀ ਭਜਾ ਲਈ ਤੇ ਕਾਲੇ ਰੰਗ ਦਾ ਲਪਾਫਾ ਸਾਈਡ ਤੇ ਸੁੱਟ ਦਿੱਤਾ ਜਦੋਂ ਕਾਲਾ ਲਪਾਫਾ ਪੁਲਿਸ ਪਾਰਟੀ ਨੇ ਚੈੱਕ ਕੀਤਾ ਉਹਦੇ ਵਿੱਚੋਂ 2 ਕਿਲੋ ਫੀਮ ਬਰਾਮਦ ਹੋਈ ਸਾਨੂੰ ਮਾਂਜੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ SSP ਮੋਗਾ ਸ਼੍ਰੀ ਅਜੀਤ ਗਾਂਧੀ IPS ਸਰ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਸਾਡੀ ਟੀਮ ਨੇ ਸਬਡਿਵੀਜ਼ਨ ਧਰਮਕੋਟ ਦੇ ਵਿੱਚ SHO ਅਰਸ਼ਪ੍ਰੀਤ ਮੈਡਮ ਨੇ ਔਰ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈ ਜਦੋਂ ਕੱਲ ਸਾਡੀ ਟੀਮ ਪੁਲਸ ਪਾਰਟੀ ਰਾਤ ਗਸ਼ਤ ਕਰ ਰਹੀ ਸੀ ਤੇ ਇੱਕ ਨੌਜਵਾਨ ਸਾਈਡ ਤੇ ਖੜਾ ਸੀ ਜਦੋਂ ਉਹਨੂੰ ਰੋਕਿਆ ਗਿਆ ਸਾਈਡ ਤੇ ਉਹ ਭੱਜ ਗਿਆ ਗੱਡੀ 'ਚ ਬੈਠ ਕੇ ਉਹਨੇ ਅੱਗੇ ਗੱਡੀ ਭਜਾ ਲਈ ਤੇ ਕਾਲੇ ਰੰਗ ਦਾ ਲਫਾਫਾ ਸਾਈਡ ਤੇ ਸੁੱਟ ਦਿੱਤਾ ਜਦੋਂ ਉਹਨੂੰ ਰਾਉਂਡ ਅਪ ਕੀਤਾ ਗਿਆ ਤੇ ਉਹਦਾ ਨਾਮ ਨੂੰ ਪੁੱਛਿਆ ਗਿਆ ਉਹਨੂੰ ਤੇ ਉਹਨੇ ਆਪਣਾ ਨਾਮ ਅਮਰਜੀਤ ਸਿੰਘ ਸੋਨੂ ਪੁੱਤਰ ਹਰਭਜਨ ਸਿੰਘ ਵਾਸੀ ਦਾਤੇਵਾਲਾ ਰੋਡ ਕੋਟੀ ਸੇਖਾਂ ਦੱਸਿਆ ਜਦੋਂ ਕਾਲਾ ਲਫਾਫਾ ਪੁਲਿਸ ਪਾਰਟੀ ਨੇ ਚੈੱਕ ਕੀਤਾ ਉਹਦੇ ਵਿੱਚੋਂ 2 ਕਿਲੋ ਫੀਮ ਬਰਾਮਦ ਹੋਈ ਸਾਨੂੰ ਤੇ ਉਹਦੇ ਵਿੱਚ ਅਸੀਂ ਐਫ ਆਈ ਆਰ ਨੰਬਰ 131 24 ਅਧੀਨ ਤਾਰਾ 18685 ਦਰਜ ਕਰਕੇ ਇਸਨੂੰ ਗ੍ਰਿਫਤਾਰ ਕੀਤਾ ਸਰ ਪਹਿਲਾਂ ਕੋਈ ਮਾਮਲਾ ਕਰਦੇ ਪਹਿਲਾਂ ਇਸ ਤੇ ਕੋਈ ਮਾਮਲਾ ਦਰਜ ਨਹੀਂ ਆ ਤੇ ਅੱਗੇ ਅਸੀਂ ਜੋ ਵੀ ਇਹ ਕਿੱਥੋਂ ਲੈ ਕੇ ਆਉਂਦਾ ਕੀ ਕਰਦਾ ਸੀ ਕਿੰਨੇ ਦੀ ਲਿਉਂਦਾ ਸੀ ਉਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਰ ਲਾਕਾ ਬੰਦੀ ਦੌਰਾਨ ਇਹ ਮੌਕੇ ਪਰ ਖਾਸ ਇਤਜ਼ਾਦ ਕੀ ਕਿਵੇਂ ਇਹ ਜੀ ਦਰਸਤਾਰੀ ਹੋਈ ਨਹੀਂ ਦੇਖੋ ਜਿਵੇਂ ਇਲੈਕਸ਼ਨ ਦਾ ਦੌਰ ਚੱਲ ਰਿਹਾ ਹੈ ਇਲੈਕਸ਼ਨ ਦੇ ਟਾਈਮ ਸਾਡੀਆਂ ਟੀਮਾਂ ਅਸੀਂ ਬਣਾਈਆਂ ਹੋਈਆਂ ਆ ਗਸ਼ਤ ਕਰਦੀਆਂ ਰਹਿੰਦੀਆਂ ਨੇ ਜਦੋਂ ਰਾਤ ਦੌਰਾਨ ਗਸ਼ਤ ਹੀ ਇਹਨੂੰ ਜਦੋਂ ਚੈੱਕ ਕੀਤਾ ਗਿਆ ਤੇ ਉਦੋਂ ਹੀ ਸਾਨੂੰ ਇਹ ਸਫਲਤਾ ਮਿਲੀ ਸਰ ਇਹ ਪਿੱਛਾ ਕੀਤਾ ਗਿਆ ਉਸ ਦਾ ਛੱਡ ਕੇ ਪੱਛਲਿਆ ਸੀਗੇ ਇੱਕ ਬਸ ਹਾਂਜੀ ਇਹਨੂੰ ਜਦੋਂ ਇਹ ਨੂੰ ਪੁੱਛਿਆ ਗਿਆ ਤੇ ਇਹ ਗੱਡੀ ਸਟਾਰਟ ਕਰਕੇ ਭਜਾ ਰਿਹਾ ਸੀ ਤੇ ਮੌਕੇ ਤੇ ਨੂੰ ਰਾਉਂਡ ਅਪ ਕਰਕੇ ਤੇ ਜਦੋਂ ਚੈੱਕ ਕੀਤਾ ਗਿਆ ਪੁੱਛਿਆ ਗਿਆ ਤੇ ਉਦੋਂ ਸਾਨੂੰ 2 ਕਿਲੋ ਫੀਮ ਬਰਾਮਦ ਹੋਈ ਸਰ ਹੋਰ ਕੀ ਗੀਰ ਕਰ ਰਹੀ ਹੈ ਨਾਲ ਇਹਦੀ ਫੀਮ ਦੇ ਨਾਮ ਨਹੀਂ ਇੱਕ ਸਾਨੂੰ ਗੱਡੀ ਮਿਲੀ ਐ ਸਕੋਰਪੀਓ ਹਰਿਆਣਾ ਨੰਬਰ ਉਹਦਾ ਗੱਡੀ ਦਾ ਨੰਬਰ ਹੈਗਾ HR06AC826 ਅਫਸਰ ਇਹ ਰਹੀ ਕਿ ਅਜੇ ਪੁੱਛੀ ਚੱਲੀ ਉਹ ਹੱਲੇ ਇਨਵੈਸਟੀਗੇਸ਼ਨ ਕਰ ਰਹੇ ਆ ਜੋ ਵੀ ਅੱਗੇ ਤੱਥ ਸਾਹਮਣੇ ਆਉਣਗੇ ਤੁਹਾਡੇ ਧਿਆਨ ਵਿੱਚ ਲਿਆਉਂਦੇ ਜਾਵਾਂਗੇ ਸਰਦਾਰਾ ਤੋਂ ਪੇਸ਼ ਕਰਦੇ ਰਿਮਾਂਡ ਲਿਆ ਸਕਦੇ ਆ ਅੱਜ ਅਸੀਂ ਇਹਨੂੰ ਪੇਸ਼ ਕਰਕੇ ਅੱਜ ਦਾ ਰਿਮਾਂਡ ਲਵਾਂਗੇ ਅੱਗੇ ਫਿਰ ਪੁਸ਼ ਕਰੇ ਫਰਦਰ ਇਨਵੈਸਟੀਗੇਸ਼ਨ ਕਰਾਂਗੇ ਜਦੋਂ ਕੱਲ ਸਾਡੀ ਟੀਮ ਪੂਲਸ ਪਾਰਟੀ ਰਾਤ ਗਸ਼ਤ ਕਰ ਰਹੀ ਸੀ ਤੇ ਇੱਕ ਨੌਜਵਾਨ ਸਾਈਡ ਤੇ ਖੜਾ ਸੀ ਜਦੋਂ ਉਹਨੂੰ ਰੋਕਿਆ ਗਿਆ ਸਾਈਡ ਤੇ ਉਹ ਭੱਜ ਗਿਆ ਗੱਡੀ 'ਚ ਬੈਠ ਕੇ ਉਹਨੇ ਅੱਗੇ ਗੱਡੀ ਭਜਾ ਲਈ ਤੇ ਕਾਲੇ ਰੰਗ ਦਾ ਲਫਾਫਾ ਸਾਈਡ ਤੇ ਸੁੱਟ ਦਿੱਤਾ ਜਦੋਂ ਕਾਲਾ ਲਫਾਫਾ ਪੁਲਿਸ ਪਾਰਟੀ ਨੇ ਚੈੱਕ ਕੀਤਾ ਉਹਦੇ ਵਿੱਚੋਂ 2 ਕਿਲੋ ਫੀਮ ਬਰਾਮਦ ਹੋਈ ਸਾਨੂੰ ਮਾਂਜੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਐਸਐਸਪੀ ਮੋਗਾ ਸ਼੍ਰੀ ਅਜੀਤ ਗਾਂਧੀ ਆਈਪੀਐਸ ਸਰ ਦੀਆਂ ਦਿਸ਼ਾ ਨਿਰਦੇਸ਼ਾਂ ਹੇਠ ਸਾਡੀ ਟੀਮ ਨੇ ਸਬਡਿਵੀਜ਼ਨ ਧਰਮਕੋਟ ਦੇ ਵਿੱਚ ਐਸ ਐਚਓ ਅਰਸ਼प्रीत ਮੈਡਮ ਨੇ ਔਰ ਉਹਨਾਂ ਦੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈ ਜਦੋਂ ਕੱਲ ਸਾਡੀ ਟੀਮ ਪੁਲਸ ਪਾਰਟੀ ਰਾਤ ਗਸ਼ਤ ਕਰ ਰਹੀ ਸੀ ਤੇ ਇੱਕ ਨੌਜਵਾਨ ਸਾਈਡ ਤੇ ਖੜਾ ਸੀ ਜਦੋਂ ਉਹਨੂੰ ਰੋਕਿਆ ਗਿਆ ਸਾਈਡ ਤੇ ਉਹ ਭੱਜ ਕੇ ਗੱਡੀ 'ਚ ਬੈਠ ਕੇ ਉਹਨੇ ਅੱਗੇ ਗੱਡੀ ਭਜਾ ਲਈ ਤੇ ਕਾਲੇ ਰੰਗ ਦਾ ਲਫਾਫਾ ਸਾਈਡ ਤੇ ਸੁੱਟ ਦਿੱਤਾ ਜਦੋਂ ਉਹਨੂੰ ਰਾਉਂਡ ਅਪ ਕੀਤਾ ਗਿਆ ਤੇ ਉਹਦਾ ਨਾਮ ਨੂੰ ਪੁੱਛਿਆ ਗਿਆ ਉਹਨੂੰ ਤੇ ਉਹਨੇ ਆਪਣਾ ਨਾਮ ਅਮਰਜੀਤ ਸਿੰਘ ਸੋਨੂ ਪੁੱਤਰ ਹਰਭਜਨ ਸਿੰਘ ਵਾਸੀ ਦਾਤੇਵਾਲਾ ਰੋਡ ਕੋਟੀਸੀ ਖਾਂ ਦੱਸਿਆ ਜਦੋਂ ਕਾਲਾ ਲਫਾਫਾ ਪੁਲਿਸ ਪਾਰਟੀ ਨੇ ਚੈੱਕ ਕੀਤਾ ਉਹਦੇ ਵਿੱਚੋਂ 2 ਕਿਲੋ ਫੀਮ ਬਰਾਮਦ ਹੋਈ ਸਾਨੂੰ ਤੇ ਉਹਦੇ ਵਿੱਚ ਅਸੀਂ ਐਫ ਆਈ ਆਰ ਨੰਬਰ 131 ਬਟਾ 24 ਅਧੀਨ ਤਾਰਾ 18685 ਦਰਜ ਕਰਕੇ ਇਸ ਨੂੰ ਗ੍ਰਿਫਤਾਰ ਕੀਤਾ ਸਰ ਪਹਿਲਾਂ ਕੋਈ ਮਾਮਲਾ ਦਰਜ ਹੈ ਪਹਿਲਾਂ ਇਸ ਤੇ ਕੋਈ ਮਾਮਲਾ ਦਰਜ ਨਹੀਂ ਆ ਤੇ ਅੱਗੇ ਅਸੀਂ ਜੋ ਵੀ ਇਹ ਕਿੱਥੋਂ ਲੈ ਕੇ ਆਉਂਦਾ ਕੀ ਕਰਦਾ ਸੀ ਕਿੰਨੇ ਦੀ ਲਿਆਉਂਦਾ ਸੀ ਉਹਦੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਸਰ ਲੱਖਾਂਵੰਦੀ ਦੌਰਾਨ ਇਹ ਮਕਬਲ ਖਾਸ ਦਿਨ ਜਾਤ ਹੈ ਕਿਵੇਂ ਇਹ ਦੀ ਗਰਸਤਾਰੀ ਹੋਈ ਨਹੀਂ ਦੇਖੋ ਜਿਵੇਂ ਇਲੈਕਸ਼ਨ ਦਾ ਦੌਰ ਚੱਲ ਰਿਹਾ ਹੈ ਇਲੈਕਸ਼ਨ ਦੇ ਟਾਈਮ ਸਾਡੀਆਂ ਟੀਮਾਂ ਅਸੀਂ ਬਣਾਈਆਂ ਹੋਈਆਂ ਆ ਉਹ ਗਸ਼ਤ ਕਰਦੀਆਂ ਰਹਿੰਦੀਆਂ ਨੇ ਜਦੋਂ ਰਾਤ ਦਰਾਨੇ ਗਸ਼ਤ ਤੇ ਹੀ ਇਹਨੂੰ ਜਦੋਂ ਚੈੱਕ ਕੀਤਾ ਗਿਆ ਤੇ ਉਦੋਂ ਹੀ ਸਾਨੂੰ ਇਹ ਸਫਲਤਾ ਮਿਲੀ ਸਰ ਇਹ ਪਿੱਛਾ ਕੀਤਾ ਗਿਆ ਉਸ ਦਾ ਛੱਡ ਕੇ ਪੱਛਲਿਆ ਸੀਗਾ ਹਾਂਜੀ ਇਹਨੂੰ ਜਦੋਂ ਇਹਨੂੰ ਪੁੱਛਿਆ ਗਿਆ ਤੇ ਇਹ ਗੱਡੀ ਸਟਾਰਟ ਕਰਕੇ ਭਜਾ ਰਿਹਾ ਸੀ ਤੇ ਮੌਕੇ ਤੇ ਨੂੰ ਰਾਉਂਡ ਅਪ ਕਰਕੇ ਤੇ ਜਦੋਂ ਚੈੱਕ ਕੀਤਾ ਗਿਆ ਪੁੱਛਿਆ ਗਿਆ ਤੇ ਉਦੋਂ ਸਾਨੂੰ 2 ਕਿਲੋ ਫੀਮ ਬਰਾਮਦ ਹੋਇਆ ਸਰ ਉਹ ਕੀ ਗੀਰ ਕਰ ਰਹੀ ਨਾਲ ਜੀ ਫੀਲ ਦੇ ਨਾਮ ਦਾ ਨਹੀਂ ਇੱਕ ਸਾਨੂੰ ਗੱਡੀ ਮਿਲੀ ਆ ਸਕੋਰਪੀਓ ਹਰਿਆਣਾ ਨੰਬਰ ਉਹਦਾ ਗੱਡੀ ਦਾ ਨੰਬਰ ਹੈਗਾ ਐਚ ਆਰ 06 ਏ ਸੀ 8266 ਉਹ ਸਰ ਇਹ ਜੀ ਕਿ ਅਜੇ ਤਪਤੀ ਚੱਲ ਰਹੀ ਉਹ ਹਲੇ ਇਨਵੈਸਟੀਗੇਸ਼ਨ ਕਰ ਰਹੇ ਆ ਜੋ ਵੀ ਅੱਗੇ ਤੱਥ ਸਾਹਮਣੇ ਹੋਣਗੇ ਤੁਹਾਡੇ ਧਿਆਨ ਵਿੱਚ ਲਿਆਉਂਦੇ ਜਾਣਗੇ ਸਰ ਰਾਤ ਦੇ ਪੇਸ਼ ਕਰਦੇ ਰਿਪੋਰਟ ਲੈਂ ਸਕਦੇ ਆ ਅੱਜ ਅਸੀਂ ਇਹਨੂੰ ਪੇਸ਼ ਕਰਕੇ ਅੱਜ ਦਾ ਰਿਪੋਰਟ ਲਵਾਂਗੇ ਅੱਗੇ ਫਿਰ ਪੁਸ਼ ਕਰ ਫਰਦਰ ਇਨਵੈਸਟੀਗੇਸ਼ਨ ਕਰਾਂਗੇ